ਜੀ, ਮੇਰਾ ਨਾਮ ਮਨਦੀਪ ਸਿੰਘ ਹੈ, ਮੈਂ ਸੰਤ ਨਗਰ ਦਾ ਰਹਿਣ ਵਾਲਾ ਤੇ ਮੇਰਾ ਫਰੈਂਡ ਹੈ, ਉਹਦੇ ਮੈਂ ਘਰ ਗਿਆ ਸੀਗਾ ਪ੍ਰੇਮ ਨਗਰ ਰੋਡ ਤੇ, ਜਿੱਥੇ ਸ਼੍ਰੀ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ, ਉਹ ਵਾਲੀ ਗਲੀ 'ਚ ਮੈਂ ਗਿਆ ਸੀਗਾ। ਉਹ ਤਕਰੀਬਨ ਕੋਈ 2:45 ਵਜੇ ਦਾ ਟਾਈਮ ਹੋਣਾ। ਮੈਂ ਉਹਦੇ ਘਰ ਦੇ ਬਿਲਕੁਲ ਸਾਹਮਣੇ ਖਾਲੀ ਪਲਾਟ ਆ, ਉੱਥੇ ਮੈਂ ਬਾਈਕ ਲਾਈ ਤੇ ਮੈਂ ਕਿਹਾ 15 ਮਿੰਟ 'ਚ ਮੈਂ ਆ ਜਾਣਾ, ਤੇ ਮੈਂ ਅੰਦਰ ਗਿਆ ਤੇ 15 ਮਿੰਟ ਬਾਅਦ 'ਚੋਂ ਆਣ ਕੇ ਦੇਖਿਆ ਤੇ ਮੇਰੀ ਬਾਈਕ ਉੱਥੇ ਨਹੀਂ ਸੀ ਹੈਗੀ। ਤੇ ਉਹਨਾਂ ਦੇ ਘਰ ਲੱਗੇ ਸੀਗੇ CCTV ਕੈਮਰੇ। ਫਿਰ ਮੈਂ ਆਪਣੇ ਫਰੈਂਡ ਨੂੰ ਕਿਹਾ ਕਿ CCTV ਕੈਮਰੇ ਦੇਖਿਓ, ਚੈੱਕ ਕਰਿਓ। ਜਦੋਂ ਉਹਨਾਂ ਨੇ CCTV ਕੈਮਰੇ ਚੈੱਕ ਕੀਤੇ ਤੇ ਉਹਦੇ ਵਿੱਚ ਇੱਕ ਮਫਲਰ ਬੰਨ੍ਹ ਕੇ ਬੰਦਾ ਆਇਆ ਗਲੀ ਦੇ ਵਿੱਚ। ਉਹਨੇ ਇੱਧਰ ਉੱਧਰ ਦੇਖਿਆ ਤੇ ਕਾਫੀ ਭੀੜ ਸੀਗੀ ਉੱਥੇ, ਮਤਲਬ ਕਿ ਬੰਦੇ ਆ ਜਾ ਰਹੇ ਸੀ ਗਲੀ ਦੇ ਵਿੱਚ, ਮਗਰ ਫਿਰ ਵੀ ਉਹ ਬਾਈਕ ਤੇ ਬੈਠਾ, 1 ਮਿੰਟ ਬੈਠਾ ਰਿਹਾ, ਚਾਬੀਆਂ ਲਾਉਂਦਾ ਰਿਹਾ। ਫਿਰ ਕੋਈ ਡੇਢ ਕੁ ਮਿੰਟ ਬਾਅਦ ਉਹਨੇ ਚਾਬੀ ਲਾ ਕੇ ਸਟਾਰਟ ਕਰਕੇ ਤੇ ਬਾਈਕ ਲੈ ਕੇ ਚਲਾ ਗਿਆ।
ਕਿਹੜੀ ਬਾਈਕ ਹੈ ਤੁਹਾਡੇ ਕੋਲ?
ਮੇਰੀ ਸੀਗੀ ਪੈਸ਼ਨ ਪ੍ਰੋ ਸੀਗਾ।
ਕਿਹੜੇ ਰੰਗ ਦੀ?
ਬਲੈਕ ਕਲਰ ਦਾ ਸੀਗਾ।
ਕੀ ਨੰਬਰ ਸੀ?
ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਮੈਂ ਕਰਤੀ ਸੀਗੀ ਪੁਲਿਸ ਸਟੇਸ਼ਨ।
ਕੀ ਨੰਬਰ ਸੀ ਬਾਈਕ ਦਾ?
PB 06 P 5778।
ਤੁਸੀਂ ਦੇਖ ਰਹੇ ਹੋ Star News Punjabi.